ਨੱਦਪੁਰ ਸਾਇਤ ਤੋਂ ਮੈਂਬਰ ਪਾਰਲੀਮੈਂਟ ਮਲਵਿੰਦਰ ਸਿੰਘ ਕੰਗ ਅੱਜ ਸ੍ਰੀ ਹਰਮੰਦਰ ਸਾਹਿਬ ਅੰਮ੍ਰਿਤਸਰ ਵਿਖੇ ਮੱਥਾ ਟੇਕਣ ਪਹੁੰਚੇ ਇਸ ਮੌਕੇ ਉਹਨਾਂ ਨੇ ਗੁਰੂ ਰਾਮਦਾਸ ਜੀ ਮਹਾਰਾਜ ਦੇ ਚਰਨਾਵਿਚ ਸਰਬੱਤ ਦੇ ਭਲੇ ਅਤੇ ਖਾਸ ਕਰਕੇ ਬਾੜ ਪੀੜਿਤ ਪੰਜਾਬੀਆਂ ਦੀ ਮੁਸ਼ਕਲਾਂ ਦੂਰ ਹੋਣ ਲਈ ਅਰਦਾਸ ਕੀਤੀ ਗੱਲਬਾਤ ਦੌਰਾਨ ਕੰਗ ਨੇ ਕਿਹਾ ਕਿ ਸਰਹੱਦੀ ਜ਼ਿਲ੍ਹਾ ਗੁਰਦਾਸਪੁਰ ਅੰਮ੍ਰਿਤਸਰ ਫਿਰੋਜ਼ਪੁਰ ਅਤੇ ਫਾਜ਼ਿਲਕਾ ਦੇ ਕਿਸਾਨ ਤੇ ਆਮ ਲੋਕ ਇਸ ਵੇਲੇ ਬੇਹਤ ਮੁਸ਼ਕਲ ਹਾਲਾਤਾਂ ਵਿੱਚ ਗੁਜ਼ਰ ਰਹੇ ਹਨ ਬੇਮੌਸਮੀ ਤੇਜ਼ ਬਾਰਿਸ਼ ਕਾਰਨ ਫਸਲਾਂ ਬਰਬਾਦ ਹੋਈਆਂ ਹਨ ਲੋਕਾਂ ਦੇ ਘਰ ਪਾਣੀ ਵਿੱਚ ਵਹਿ ਗਏ ਹਨ ਪਰ ਕੇਂਦਰ ਸਰਕਾਰ ਵੱਲੋਂ ਰਾਹਤ ਦੇਣ ਦੀ ਥਾਂ ਸਿਰਫ 1600 ਕਰੋੜ ਰੁਪਏ ਦਾ ਐਲਾਨ ਕੀਤਾ ਗਿਆ ਹੈ ਕਾਂਗਰਸ ਨੂੰ ਪੰਜਾਬ ਦੇ ਲੋਕਾਂ ਨਾਲ ਮਜ਼ਾਕ ਕਰਾਰ ਦਿੰਦਿਆਂ ਕੀ ਕਿਹਾ ਆਓ ਤੁਸੀਂ ਵੀ ਸੁਣੋ ਦੇਖੋ ਅੱਜ ਬਹੁਤ ਹੀ ਮੁਕੱਦਸ ਤੇ ਪਵਿੱਤਰ ਸਥਾਨ ਗੁਰੂ ਰਾਮਦਾਸ ਜੀ ਮਹਾਰਾਜ ਦੇ ਘਰ ਦੇ ਨਾਸਤਕ ਹੋਣ ਹੈ ਔਰ ਹਮੇਸ਼ਾ ਗੁਰੂ ਸਾਹਿਬ ਦੇ ਆਸ਼ੀਰਵਾਦ ਨੂੰ ਲੈ ਕੇ ਅਸੀਂ ਗੁਰੂ ਸਾਹਿਬ ਦੇ ਚਰਨਾਂ ਅਰਦਾਸ ਬੇਨਤੀ ਕਰਕੇ ਹਮੇਸ਼ਾ ਪੰਜਾਬ ਦੀ ਔਰ ਸਾਡੇ ਮੁਲਕ ਦੀ ਚੜ੍ਹਦੀ ਕਲਾ ਰਵੇ ਪਰ ਇਹ ਹੀ ਅਰਦਾਸ ਬੇਨਤੀ ਉਹ ਸਿਰਫ ਕੇਂਦਰ ਸਰਕਾਰ ਨੇ ਜਿਹੜਾ ਰਾਸ਼ਟਰੀ ਕੇਂਦਰ ਆਂਡੇ ਦੇ ਟਾਈਮ ਕਿਵੇਂ ਦੇਖੇ ਕਿਉਂ ਇਹ ਤੇ ਬੜਾ ਮਤਲਬ ਦੋਤਾ ਮਜਾਕ ਜਿਹਾ ਹੈ ਕੰਗਨੇ ਇਸ ਨੂੰ ਜੇ तकरीबन ਜੇ ਮोटे-ਮोटे ਤੌਰ ਤੇ ਵੀ ਜੇ ਇਨੀਸ਼ੀਅਲੀ ਦੇਖਿਆ ਜਾਵੇ ਤੇ ਅਚੀ ਤੋਂ 30 ਹਜ਼ਾਰ ਕਰੋੜ ਦਾ ਨੁਕਸਾਨ ਜਿਹੜਾ ਹੈ ਚਾਹੇ ਫਸਲਾਂ ਦੀ ਗੱਲ ਕਰ ਲੋ ਘਰਾਂ ਦੀ ਗੱਲ ਕਰ ਲੋ ਡੰਗਰ ਪਸ਼ੂਆਂ ਦੀ ਗੱਲ ਕਰ ਲੋ ਉਹ ਜਾੜਾ ਹੋ ਚੁੱਕਿਆ ਔਰ ਪ੍ਰਧਾਨ ਮੰਤਰੀ ਸਾਹਿਬ ਵੀ ਵੇਖ ਰਿਹਾ ਹੈ ਲੇਕਿਨ ਇਸ ਤਰੀਕੇ ਨਾਲ ਪਹਿਲਾਂ ਤਾਂ 1600 ਕਰੋੜ ਪੈਕੇਜ ਅਨਾਉਂਸ ਕੀਤਾ ਉਹ ਬਹੁਤ ਘੱਟ ਹੈ ਫਿਰ ਹੁਣ 2-200 ਕਰੋੜ 2-200 ਕਰੋੜ ਦੀ ਕੋਈ ਰਿਕਵੈਸਟ ਭੇਜਣ ਦੇ ਨਾਂ ਤੇ ਮੈਨੂੰ ਲੱਗਦਾ ਪੰਜਾਬ ਨਾਲ ਮਜ਼ਾਕ ਕੀਤਾ ਜਾ ਰਿਹਾ ਔਰ ਇਹ ਡਿਸਕਰਨੀਸ਼ਨ ਵੀ ਆ ਬਿਦਕਰਾਰੀ ਆ ਪੰਜਾਬ ਆ ਔਰ ਇੱਕ ਜਿਸ ਤਰ੍ਹਾਂ ਦੀ ਕੁਦਰਤੀ ਆਫਤਾ ਹੋਈ ਆ ਅੱਜ ਜਿਹੜਾ ਪੰਜਾਬ ਹਮੇਸ਼ਾ ਦੇਸ਼ ਵਾਸਤੇ ਕਸ ਲਗਾ ਗਿਆ ਹਮੇਸ਼ਾ ਮੁਲਕ ਦੇ ਲੋਕਾਂ ਦੇ ਢੇਡ ਵੀ ਭਰਦਾ ਰਿਹਾ ਔਰ ਜਦੋਂ ਵੀ ਦੇਸ਼ ਨੂੰ ਸੁਰੱਖਿਆ ਕਰਨ ਦੀ ਗੱਲ ਹੈ ਸੁਰੱਖਿਅਤ ਰੱਖਣ ਦੀ ਗੱਲ ਹੈ ਬੇਸ਼ੱਕ ਆਪਾਂ ਇਮੀਡੀਏਟਲੀ ਜਿਹੜਾ ਪਾਕਿਸਤਾਨ ਨਾਲ ਲੜਾਈ ਹੋਈ ਆ ਉਹਦਾ ਐਗਜ਼ਾਮਪਲ ਵੀ ਲੈ ਲਿਏ ਤੇ ਉਹੀ ਜ਼ਿਲ੍ਹੇ ਆ ਗੁਰਦਾਸਪੁਰ ਅੰਮ੍ਰਿਤਸਰ ਸਾਹਿਬ ਤੇ ਜਿਹੜੇ ਬਾਰਡਰ ਤੇ ਜਿੱਨਾਂ ਲੋਕਾਂ ਨੇ ਆਪ ਫੌਜ ਦੇ ਨਾਲ ਮਿਲ ਕੇ ਦੇਖੀ ਲੜਾਈ ਲੜੀ ਹੋਰ ਆਲਰੇਡੀ ਉਹ ਲੋਕ ਬੜੀਆਂ ਮੁਸ਼ਕਲਾਂ ਚੋਂ ਗੁਜ਼ਰਦੇ ਆ ਜਦੋਂ ਉਹਨਾਂ ਦੀਆਂ ਜ਼ਮੀਨਾਂ 12 ਤੋਂ ਪਾਰ ਐ ਅਸੀਂ ਤੇ ਪਹਿਲਾਂ ਵੀ ਮੁੱਖ ਮੰਤਰੀ ਸਾਹਿਬ ਨੇ ਵੀ ਔਰ ਅਸੀਂ ਵੀ ਮੰਗ ਕੀਤੀ ਐ ਵੀ ਸਪੈਸ਼ਲ ਪੈਕੇਜ ਦਿੱਤਾ ਜਾਵੇ ਲੇਕਿਨ ਆ ਜਿਹੜੀ ਆਪ ਦਾ ਵਿਪਦ ਹੈ ਇਹਦੇ ਵਾਸਤੇ ਤੇ ਬਹੁਤ ਘੱਟ ਐ ਔਰ ਉਮੀਦ ਕਰਾਂਗੇ ਭਾਰਤ ਸਰਕਾਰ ਮਲਮ ਲੋਨ ਦਾ ਕੰਮ ਨਹੀਂ ਕਰੋਗੇ ਮੁਰਬ ਸੇਵਾ ਜਿਹੜਾ ਮੁੱਖ ਮੰਤਰੀ ਸਾਹਿਬ ਨੇ ਵੀ ਕਿਹਾ ਹੈ ਉਹਦੇ ਚ ਪੰਜਾਬ ਦਾ ਜਰੂਰ ਹੱਥ ਫੜੋਗੇ ਉਮੀਦ ਰੱਖਦੇ ਪਰਵਾਸੀਆਂ ਨੂੰ ਲੈ ਕੇ ਜਦ ਕਿ ਪਿੰਨਾਂ ਵਿੱਚ ਮਤਵ ਵੀ ਪਾਈ ਜਾ ਰਹੇ ਨੇ ਔਰ ਲੋਕ ਕਾਫੀ ਨਰਾਜ਼ ਦਿਖ ਰਹੇ ਨੇ ਕਿਵੇਂ ਦੇਖਦੇ ਹੋ ਪਰਵਾਸੀਆਂ ਦੇ ਬਾਰੇ ਚ ਦੇਖੋ ਜਿਹੜਾ ਤੇ ਬਹੁਤ ਹੀਨੀਅਸ ਕ੍ਰਾਈਮ ਹੋਇਆ ਜਿਹੜੀ ਮੰਦ ਭਾਗੀ ਜਿੰਨਾ ਕਹਿ ਲੋ ਵੀ ਮਾੜੀ ਘਟਨਾ ਕੱਤੀ ਹਸ਼ਾਰਪਰ ਵਾਲੀ ਉਹ ਤੇ ਬਖਸ਼ਣ ਯੋਗ ਨਹੀਂ ਔਰ ਬਿਲਕੁਲ ਮੁੱਖ ਮੰਤਰੀ ਸਾਹਿਬ ਨੇ ਕਿਹਾ ਹੈ ਵੀ ਇਸ ਮਾਮਲੇ ਚ ਕੋਈ ਲਿਆਦਮੀ ਦਿੱਤਾ ਜਾਊਗਾ फास्ट ट्रैक ਦੇ ਅਧੀਨ ਕੜੀ ਤੋਂ ਕੜੀ ਜਿਹੜੀ ਸਜ਼ਾ ਆ ਇਹੋ ਜਿਹੇ ਲੋਕਾਂ ਨੂੰ ਮਿਲਣੀ ਚਾਹੀਦੀ ਉਹ ਦਵਾਈ ਜਾਊਗੀ। ਦਿੱਤੀ ਰਾਤ ਅੰਮ੍ਰਿਤਸਰ ਦੂਸਰੀ ਗੱਲ ਇਹ ਜਿੱਥੋਂ ਤੱਕ ਇੱਥੇ ਆਉਣ ਦੀ ਗੱਲ ਹੈ ਦੇਖੋ ਪ੍ਰਵਾਸੀ ਤੇ ਅਸੀਂ ਵੀ ਸਾਰੀ ਦੁਨੀਆ ਸੀ। ਹਾਂ ਇਹ ਡੈਫੀਨੇਟਲੀ ਇਹ ਗੱਲ ਠੀਕ ਹੈ ਵੀ ਆਉਣ ਵਾਲੇ ਟਾਈਮ 'ਚ ਜਿਹੜੀ ਉਹਨਾਂ ਦੀ ਆਈਡੈਂਟੀਟੀ ਨੂੰ ਲੈ ਕੇ ਸਨਾਪ ਨੂੰ ਲੈ ਕੇ ਉਹ ਪ੍ਰੋਸੀਜਰ ਜ਼ਰੂਰ ਜਿਹੜਾ ਹੈ ਸਥਪਿਤ ਕੀਤਾ ਜਾਊਗਾ। ਹਾਂ ਲੇਕਿਨ ਇਹ ਕੋਈ ਮੈਨੂੰ ਨਹੀਂ ਲੱਗਦਾ ਵੀ ਇਹ ਕੋਈ ਰਸਤਾ ਠੀਕ ਹੈ ਵੀ ਅਸੀਂ ਇੱਕ ਬੰਦੇ ਦੇ ਗੁਨਾਹ ਦੀ ਸਾਰੀ ਕਮਿਊਨਿਟੀ ਨੂੰ ਮਾਰਾ ਕੀਏ ਠੀਕ ਨਹੀਂਗਾ ਅਸੀਂ ਵੀ ਪ੍ਰਵਾਸੀ ਆਂ ਦੇਸ਼ ਦੇ ਅੱਡ ਅੱਡ ਹਿੱਸਿਆਂ ਚ ਪੰਜਾਬੀ ਔਰ ਸਿੱਖ ਪਾਰਟਿਕੂਲਰ ਕਿੰਨੇ ਲੋਕ ਰਹਿੰਦੇ ਆ ਇਤਨਾ ਕਿਤੇ ਡਾਇਰੈਕਟ ਇੰਡਾਇਰੈਕਟ ਅਸੀਂ ਉਹਨਾਂ ਦੀ ਸੁਰੱਖਿਆ ਨੂੰ ਲੈ ਕੇ ਵੀ ਕਿਤੇ ਨਾ ਕਿਤੇ ਕੋਤਾਹੀ ਵਰਤ ਰਹੇ ਆ ਲੇਕਿਨ ਜਿਨੇ ਕਾਨੂੰਨ ਨੂੰ ਆਪਣੇ ਹੱਥੇ ਚ ਲਿਆ ਜਿਨੇ ਜੁਰਮ ਕੀਤਾ ਉਹ ਬਖਸ਼ਿਆ ਨਹੀਂ ਜਾਊਗਾ ਇਹ ਬੜਾ ਸਪਸ਼ਟ ਸੰਦੀਪ ਸਿੰਘ ਸਣੀ ਜੋ ਕਿ ਦੇਵਪੰਦਰ ਤਸ਼ੱਦਦ ਕੀਤਾ ਗਿਆ ਕਾਫੀ ਲੋਕ ਨਿਰਾਸ਼ ਦੱਸੇ ਕਿ ਅਰਮੇ ਕਿ ਇਸ ਤਰ੍ਹਾਂ ਨਾ ਤਸ਼ੱਦਦ ਨਹੀਂ ਹੋਣਾ ਮਨੂੰ ਲੱਗਦਾ ਇਹ ਮਾਮਲਾ ਹਜੇ ਅੰਡਰ ਇਨਵੈਸਟੀਗੇਸ਼ਨ ਹੈ ਮੈਨੂੰ ਹਜੇ ਇਸ ਬਾਰੇ ਅਡਜੈਕਟ ਰਿਪੋਰਟ ਵੀ ਨਹੀਂ ਪਤਾ ਜੇ ਕੋਈ ਜਿੱਤਰਾ ਦੀ ਵੀ ਇਨਵੈਸਟੀਗੇਸ਼ਨ ਤੋਂ ਬਾਅਦ ਸਾਹਮਣੇ ਆਊਗੀ galactos ਦੇ ਹਿਸਾਬ ਨਾਲ ਹੀ ਉਸਤੇ ਪ੍ਰਤੀਕਿਰਿਆ ਵੀ ਹੋਰ ਕਾਰਵਾਈ ਸਿਆਸੀ ਪੰਟੀਆਂ ਨੂੰ ਉਹ ਜਾਣ ਲੈ ਪੰਜਾਬ ਸਰਕਾਰ ਦੀ ਟਾਈਮ ਇਹ ਠੀਕ ਹੈ ਵੇਕ ਮੈਨਿੰਗ ਜੀ ਹੋਈ ਹੈ ਤੇਰੇ ਬਾਰੇ ਕੀ ਕਹਿੰਦੇ ਕੋਈ ਹਟਾ ਰਾ ਆਪਣਾ ਹਿਮਾਚਲ ਚ ਕੀ ਹੋਇਆ ਜੰਮੂ ਕਸ਼ਮੀਰ ਚ ਕੀ ਹੋਇਆ ਹੜ ਤੇ ਰਾਜ ਹਰਿਆਣਾ ਚ ਆਇਆ ਉਤਰਾਖੰਡ ਵੀ ਆ ਰਿਹਾ ਹੈ ਉਹ ਇਹ ਤੇ ਮੈਨੂੰ ਲੱਗਦਾ ਵੀ ਬੀਜੇਪੀ ਨੇ ਇਸ ਵਿਫਾਦਾ ਦਾ ਜਦੋਂ ਮੁਸ਼ਕਲ ਦਾ ਸਮਾਂ ਸੀ ਪੰਜਾਬੀਆਂ ਤੇ ਉਦੋਂ ਵੀ ਉਹ ਚ ਰਾਜਨੀਤੀ ਕਿਉਂ ਰੋਟੀਆਂ ਸੇਕਣ ਦਾ ਹੀ ਕੰਮ ਕੀਤਾ ਹੈ ਹੈ ਚਾਹੇ ਐਗਰੀਕਲਚਰ ਮਿਨਿਸਟਰ ਸਾਹਿਬ ਸਿਵਰਾਜ ਸਿੰਘ ਛੂਹਾਨ ਹੋਣ ਚਾਹੇ ਰੋਜ਼ ਆਪਾਂ ਦੇਖਦੇ ਹਾਂ ਉਹਨਾਂ ਦੇ ਮੰਤਰੀ ਆ ਰਹੇ ਆ ਲੇਕਿਨ ਜਦੋਂ ਕਹੀਦਾ ਆ ਕਿ ਪੰਜਾਬ ਨੂੰ ਕੀ ਦੇ ਰਹੇ ਉਦੋਂ ਉਹਨਾਂ ਕੋ ਕੋਈ ਜਵਾਬ ਨਹੀਂ ਹੁੰਦਾ ਹਰ ਮਸਲੇ ਤੋਂ ਵੋਟਾਂ ਦੀ ਰਾਜਨੀਤੀ ਨਹੀਂ ਕਰਨਾ ਚਾਹੀਦਾ ਜੇ ਪੰਜਾਬ ਚ ਮੁਸ਼ਕਲ ਚੋਂ ਗੁਜ਼ਰ ਰਿਹਾ ਹੈ ਹੜ੍ਹਾਂ ਦੇ ਕਾਰਨ ਬਾਦਬਰਸਾਦ ਦੇ ਕਾਰਨ ਤੇ ਉਸ ਟਾਈਮ ਸਾਡੇ ਮੁਲਕ ਦਾ ਫੈਡਰਲ ਸਟਰਕਚਰ ਵੀ ਇਹ ਕਹਿੰਦਾ ਕਿ ਇਹ ਸੂਬਾ ਜਿਹੜਾ ਮੁਸ਼ਕਲ ਚ ਆਉਦੀ ਸੈਂਟਰ ਬਾਫ ਕੇਂਦਰ ਸਰਕਾਰ ਵੱਲੋਂ ਬਿਲਕੁਲ ਮਗਦਰਸਨਾ ਦੇ ਰਿਹਾ ਪਾਕਿਸਤਾਨ ਦੇ ਰੁੱਝੇ ਪਈਆਂ ਜਾਂ ਕੀ ਪਾਰਕਪਾਨ ਮੈਚ ਖੇਡੇ ਜਾ ਰਹੇ ਉਹ ਬਾਹਰ ਬੰਦ ਹੈ ਮੈਂ ਤਾਂ ਪਹਿਲੇ ਦਿਨ ਹੀ ਕਿਹਾ ਸੀ ਉਹ ਜਿਸ ਦਿਨ ਇਹ ਰੋਕ ਲਾਈ ਗਈ ਹੈ ਸ਼੍ਰੀ ਨਨਕਾਣਾ ਸਾਹਿਬ ਦੀ ਵੀ ਇੱਕ ਪਾਸੇ ਤੁਸੀਂ ਪਿਛਲੇ ਉਹ ਤੋਂ ਇਮੀਡੀਏਟਲੀ ਇੱਕ ਦਿਨ ਪਹਿਲਾਂ ਜਦੋਂ ਲੋਕਾਂ ਦੇ ਇਕਨੋਮਿਕ ਤਿਆਰਥਿਕ ਹਿੱਤ ਕ੍ਰਿਕਟ ਮੈਚ ਉਹ ਬਚਾਉਣ ਵਾਸਤੇ ਤੁਸੀਂ ਮੈਚ ਹੋਣ ਦਿੰਦੇ ਹੋ ਤੇ ਜਿੱਥੇ ਆਸਤਾ ਤੇ ਸ਼ਰਦਾ ਦਾ ਵਿਸ਼ੇ ਆ ਨਨਕਾਣਾ ਸਾਹਿਬ ਉਹ ਮੁਕੱਦਸ ਤੇ ਪਵਿੱਤਰ ਧਰਤੀ ਹੈ ਜਿੱਥੇ ਗੁਰੂ ਨਾਨਕ ਸਾਹਿਬ ਦਾ ਪ੍ਰਕਾਸ਼ ਹੋਇਆ ਜਿੱਥੇ ਲੋਕ ਆਸ਼ੀਰਵਾਦ ਲੈ ਕੇ ਨਤਮਸਤਕ ਹੋ ਕੇ ਸਰਬਸਾਂਝੀ ਵਾਲਤਾ ਦੀ ਭਾਈਚਾਰਕ ਸਾਂਝ ਦੀ ਗੱਲ ਕਰਦੇ ਉਹ ਸੁਨੇਹਾ ਮਿਲਦਾ ਹੈ ਬਹੁਤ ਮੰਦਪਾਗਾ ਆ ਔਰ ਅਸੀਂ ਕੰਡੈਮ ਵੀ ਕੀਤਾ ਸੀ ਔਰ ਮੰਗ ਵੀ ਕਰਦੇ ਆ ਕਿ ਚਾਹੇ ਨਨਕਾਣਾ ਸਾਹਿਬ ਹੋਵੇ ਚਾਹੇ ਕਰਤਾਰਪੁਰ ਸਾਹਿਬ ਕੋਰੀਡੋਰ ਹੋਵੇ ਇਮੀਡੀਏਟਲੀ ਜਿਹੜੇ ਲੋਕ ਸ਼ਰਦਾ ਨਾਲ ਨਤਮਸਤਕ ਹੋ ਜਾਂਦੇ ਨੂੰ ਖੁੱਲਣਾ ਚਾਹ ਖੁੱਲਿਆ ਜਾਣਾ ਚਾਹੀਦਾ। ਸਾਰੀ ਟਾਈਮ ਕਿੰਨੀ ਚੋਣ ਨੂੰ ਕੀ ਦੇਖਦੇ ਹੋ ਇਹ ਲੋਕ ਮੈਨੂੰ ਲੱਗਦਾ ਹਤੇ ਇਸ ਦੇ ਤੇ ਬੋਲਣਾ ਠੀਕ ਨਹੀਂ ਹੈ ਪਹਿਲਾਂ ਸਾਡੇ ਜਿਹੜੇ ਬਾਰਡਰ ਦੇ ਲੋਕ ਖਾਸ ਕਰਕੇ ਇਸ ਵਿਵਪਦਾ ਚ ਫਸੇ ਆ ਉਹਨਾਂ ਨੂੰ ਕੱਢਣਾ ਸਾਡੀ ਪ੍ਰਾਇੋਰਟੀ ਹੈ ਔਰ ਤੁਸੀਂ ਦੇਖਿਆ ਹੋਣਾ ਸਾਰੀ ਮਸ਼ੀਨਰੀ ਚਾਹੇ ਉਹ ਐਮਐਲਏ ਸਹਿਬਾਨ ਮੰਤਰੀ ਹੋਣ ਸਾਰੇ ਲੀਡਰ ਪਾਰਟੀ ਦਾ ਕੈਡਰ ਹਰ ਤਰੀਕੇ ਨਾਲ ਮੁੱਖ ਮੰਤਰੀ ਸਾਹਿਬ ਦੀਆਂ ਡਾਇਰੈਕਸ਼ਨਾਂ ਨਾਲ ਲੋਕਾਂ ਨੂੰ ਪਹਿਲਾਂ ਇਸ ਮੁਸ਼ਕਲ ਚੋਂ ਕੱਢ ਕੇ ਰਾਹਤ ਦੇਣ ਦੀ ਮੋੜ ਬਸੇ ਵਾਸਤੇ ਲੱਗੇ ਹੋਏ ਆ ਉਸ ਤੋਂ ਬਾਅਦ ਰਾਜਨੀਤੀ ਗੱਲ ਕਰਾਂ ਪੰਜਾਬ ਗਾਰਡ ਨੂੰ ਲੈ ਕੇ ਕਾਫੀ ਸਿਆਸੀ ਕਿੱਟੇ ਹੁੰਦੇ ਆ ਇਹ ਕਾਦੇ ਬਾਰੇ ਪੰਜਾਬ ਨੂੰ ਲੈ ਕੇ ਸਿਆਸਤ ਹੋ ਰਹੀ ਉਹਦੇ ਕਾਫੀ ਸਿਆਸਤ ਫੜਾ ਨੂੰ ਲੈ ਕੇ ਸਿਆਸਤ ਜਿਹੜੀ ਹੋ ਰਹੀ ਹੈ ਮੈਂ ਕਿਹਾ ਜਿੱਦੋਂ ਵਿਪਤਾ ਪਈ ਹੈ ਸਾਡੇ ਸਟੇਟ ਤੇ ਤੇ ਉਦੋਂ ਵੀ ਬਗਰ ਬੀ ਰੋਟੀਆਂ ਰਾਜਨੀਤੀ ਕੀ ਸੇਖਣੀਆਂ ਤੇ ਵੋਟਾਂ ਪਾਣੀਆਂ ਤੇ ਇਸ ਤੋਂ ਮੰਦਭਾਗਕੀ ਹੋ ਸਕਦਾ ਹੈ ਉੱਤਰਾਖੰਡ ਚ ਵੀ ਹੜਾ ਆਏ ਨਾਚਲਚੀ ਵੀ ਆਉਂਦੇ ਆ ਜੰਮੂ ਕਸ਼ਮੀਰ ਚ ਵੀ ਆਏ ਹਰਿਆਣੇ ਚ ਵੀ ਆਏ ਇਹ ਕਹਿ ਦੇਣਾ ਵੀ ਪੰਜਾਬ ਚ ਪੰਜਾਬ ਨੂੰ ਬਦਨਾਮ ਕਰਨਾ ਪੰਜਾਬ ਨੂੰ ਕੋਈ ਰਾਹਤ ਨਾ ਦੇਣਾ ਪੰਜਾਬ ਨੂੰ ਕੋਈ ਲੋਕਾਂ ਨੂੰ ਮੁੜ ਬਸੇ ਵਾਸਤੇ ਕੋਈ ਪ੍ਰਯਾਸ ਨਾ ਕਰਨਾ ਇਸ ਤੋਂ ਮੰਤ ਭਾਗਾ ਕੇਂਦਰ ਸਰਕਾਰ ਦੀ ਕੀ ਹੋ ਸਕਦਾ ਹਰਾਂ ਨੂੰ ਲੈ ਕੇ ਸਾਰੇ ਧਰਮਾਂ ਦੇ ਲੋਕਾਂ ਨੇ ਇੱਕ ਮਿੰਟ ਸੇ ਇਕੱਠੇ ਹੋ ਕੇ ਜੱਗ ਬੇਹਲ ਮਦਦ ਕੀਤੀ ਹੈ ਪੰਜਾਬ ਦੇ ਕਲਾਕਾਰ ਨੇ ਇੱਕ ਮਿੰਟ ਸੇ ਆਏ ਇੱਕੋ ਇੱਕ ਇਹ ਗੁਰੂਆਂ ਦੀ ਧਰਤੀ ਆ ਮਹਾ ਮਹਾਪੁਰਸ਼ਾਂ ਦੀ ਰਿਸ਼ੀਆਂ ਮੁੰਨੀਆਂ ਦੀ ਔਰ ਮੈਂ ਤੁਹਾਨੂੰ ਜਿਤਨਾ ਪਹਿਲਾਂ ਵੀ ਦੱਸਿਆ ਇਹ ਉਹ ਧਰਤੀ ਆ ਜਿੱਦੋਂ ਵੀ ਦੁਨੀਆ ਤੇ ਦੇਸ਼ ਤੇ ਮੁਸ਼ਕਲ ਆਈ ਹੈ ਇਹਨਾਂ ਨੇ ਪਹਿਲਾਂ ਹਾਂ ਦਾ ਨਾਰਾ ਮਾਰਿਆ ਅੱਜ ਪੰਜਾਬੀਆਂ ਨੇ ਦਿਖਾਤਾ ਜਿਹੜੇ ਲੋਕ ਨੌਜਵਾਨਾਂ ਨੂੰ ਨਸ਼ਿਆਂ 'ਚ ਤੇ ਪੰਜਾਬੀਆਂ ਨੂੰ ਤੇ ਕਿਸਾਨਾਂ ਨੂੰ ਬਦਨਾਮ ਕਰਦੇ ਅੱਜ ਪੰਜਾਬੀਆਂ ਦੇ ਸਿੱਖਾਂ ਦੇ ਪਿੰਡਾਂ ਵਾਲਿਆਂ ਦੇ ਕਿਸਾਨਾਂ ਦੇ ਟਰੈਕਟਰਾਂ ਨੇ ਜਿਸ ਤਰੀਕੇ ਨਾਲ ਇੱਕ ਦੂਜੇ ਦੀ ਮਦਦ ਕੀਤੀ ਉਹ ਬੇਮਿਸਾਲ ਹੈ ਸਾਰੀ ਦੁਨੀਆ ਤਾਰੀਫ ਹੋ ਰਹੀ ਹੈ ਇਹੀ ਸਾਡੇ ਗੁਰੂ ਨੇ ਸਾਨੂੰ ਸਿਖਾਇਆ ਇਹੀ ਇਸ ਧਰਤੀ ਦੀ ਸਪਿਰਟ ਹੈ